ਜੇਲ੍ਹ ਸੁਪਰੀਡੈਂਟ 2021 ਦੇ ਵਿੱਚ ਇੱਕ ਸਵਾਲ ਆਇਆ ਸੀ ਭਾਈ ਸਕਸੈਸਿਵ ਡਿਸਕਾਊਂਟ ਦੇ ਉੱਤੇ। ਸਵਾਲ ਇਹ ਸੀ ਵੀ 200 ਰੁਪਏ ਦੀ ਚੀਜ਼ 123 ਰੁਪਈਆਂ ਦੇ ਵਿੱਚ ਵਿਕਦੀ ਹੈ ਦੋ ਡਿਸਕਾਊਂਟ ਦੇਣ ਤੋਂ ਬਾਅਦ। ਉਹਨਾਂ ਦੇ ਵਿੱਚੋਂ ਇੱਕ ਡਿਸਕਾਊਂਟ ਹੈ 25% ਤੇ ਦੂਜਾ ਡਿਸਕਾਊਂਟ ਆਪਾਂ ਦੱਸਣਾ ਸੀ ਵੀ ਕਿੰਨਾ ਹੈ। ਜੇ 200 ਰੁਪਏ ਦੀ ਚੀਜ਼ ਦੇ ਉੱਤੇ ਪਹਿਲਾ ਡਿਸਕਾਊਂਟ ਆਪਾਂ 25% ਦੇ ਦਈਏ, ਦੇਖੋ, ਡਿਸਕਾਊਂਟ ਨੂੰ ਆਪਾਂ ਇੰਟਰਚੇਂਜ ਕਰ ਸਕਦੇ ਹਾਂ। ਜੇ ਆ ਦੂਜਾ ਡਿਸਕਾਊਂਟ ਹੈ, ਇਹਨੂੰ ਪਹਿਲਾ ਡਿਸਕਾਊਂਟ ਮੰਨ ਕੇ ਆਪਾਂ ਕੈਲਕੂਲੇਟ ਕਰਾਂਗੇ। 25% ਜੇ ਆਪਾਂ 200 ਦਾ ਡਿਸਕਾਊਂਟ ਦਿੰਨੇ ਆ ਤਾਂ ਚੀਜ਼ ਰਹਿ ਜੂਗੀ ਭਾਈ 150 ਦੀ, ਕਿਉਂਕਿ 200 ਦਾ 25% ਹੁੰਦਾ 50, 50 ਰੁਪਏ ਰੇਟ ਘਟ ਜੂਗਾ, 150 ਦੀ ਵਿਕੂਗੀ। ਉਹ ਤੋਂ ਬਾਅਦ ਇਹ 150 ਦੀ ਵਿਕੀ ਨਹੀਂ, ਇੱਕ ਡਿਸਕਾਊਂਟ ਹੋਰ ਦਿੱਤਾ ਗਿਆ, ਜਿਹਦੇ ਕਰਕੇ ਕਿੰਨੇ ਦੀ ਵਿਕੀ? 123 ਰੁਪਈਆਂ 'ਚ ਵਿਕੀ ਹੈ। ਇਹ ਡਿਸਕਾਊਂਟ ਕਿੰਨਾ ਪਰਸੈਂਟ ਸੀ, ਇਹ ਨਹੀਂ ਪਤਾ, ਇਹ ਆਪਾਂ ਦੱਸਣਾ ਹੈ। ਤਾਂ ਆਪਾਂ ਕੀ ਕਰਾਂਗੇ? ਦੇਖਾਂਗੇ ਵੀ ਡਿਸਕਾਊਂਟ ਹੋਇਆ ਕਿੰਨੇ ਦਾ। ਡਿਸਕਾਊਂਟ ਹੋਇਆ ਭਾਈ 27 ਰੁਪਈਆਂ ਦਾ। ਤਾਂ ਆਹ 27 ਦੀ ਆਪਾਂ ਬਣਾਵਾਂਗੇ ਪਰਸੈਂਟੇਜ, ਪਰ ਬਣਾਵਾਂਗੇ ਕਿਹਦੇ ਅਕੋਰਡਿੰਗ? ਆਹ 150 ਦੇ ਉੱਤੇ, ਕਿਉਂਕਿ ਆਹ 150 ਤੋਂ ਡਿਸਕਾਊਂਟ ਫਿਰ ਮਿਲਿਆ ਆਪਾਂ ਨੂੰ। ਤਾਂ 150 ਦੇ ਅਕੋਰਡਿੰਗ ਆਪਾਂ ਪਰਸੈਂਟੇਜ ਬਣਾਵਾਂਗੇ, ਗੁਣਾ ਲਾ ਲਾਂਗੇ 100%। ਇੱਥੇ ਇਹਨਾਂ ਨੂੰ ਕੱਟ ਕਰ ਲਓ, 0 ਨਾਲ 0 ਕੱਟੀ ਗਈ। ਉਸ ਤੋਂ ਬਾਅਦ 5 ਦੇ ਪਹਾੜੇ ਤੇ ਆਪਾਂ 10 ਨੂੰ ਤੇ 15 ਨੂੰ ਕੱਟਤਾ, ਇੱਥੇ 3 ਆ ਗਿਆ। 3 ਨਾਲ ਆਪਾਂ 27 ਕੱਟਤਾ, 9 ਆ ਗਿਆ। 9 ਦੁਨੀ 18, ਤੇ 18% ਕਿਹੜੇ ਆਪਸ਼ਨ 'ਚ ਹੈ? ਆਪਸ਼ਨ ਡੀ ਹੈ। ਆਪਸ਼ਨ ਡੀ ਆਪਣਾ ਇੱਥੇ ਬਿਲਕੁਲ ਠੀਕ ਹੈ। ਜੇ ਤੁਸੀਂ ਇਹਦਾ ਹੋਰ ਸ਼ਾਰਟ ਸੋਲੂਸ਼ਨ ਜਾਣਨਾ ਚਾਹੁੰਦੇ ਹੋ ਤਾਂ ਨੈਕਸਟ ਵੀਡੀਓ ਦੇ ਵਿੱਚ ਬਈ ਦੇਖ ਸਕਦੇ ਹੋ। ਧੰਨਵਾਦ।